ਸਾਹਿਬ ਜੀ ਆਪਣੀ ਅੰਮ੍ਰਿਤ ਬਾਣੀ, ਨਿਰੰਕਾਰੀ ਬਾਣੀ ਅੰਦਰ ਸਾਨੂੰ ਪ੍ਰੇਰਦੇ ਨੇ। ਸਾਹਿਬ ਕਹਿੰਦੇ, ਤਿਤ ਜਾਏ ਬਹੋ ਸਤ ਸੰਗਤੀ, ਤਿਤ ਜਾਏ ਬਹੋ ਸਤ ਸੰਗਤੀ, ਉੱਥੇ ਜਾ ਕੇ ਬਹਿਣਾ ਕਰ ਜਿੱਥੇ ਸੱਤ ਦੀ ਗੱਲ ਹੋ ਰਹੀ ਹੈ, ਜਿੱਥੇ ਸਤ ਸੰਗਤ ਹੋ ਰਹੀ ਹੈ। ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਐ, ਜਿੱਥੇ ਹਰੀ ਦੇ ਨਾਮ ਦਾ ਬਿਲੋਵਣਾ ਪਿਆ ਹੋਇਆ ਹੈ, ਜਿੱਥੇ ਹਰੀ ਦਾ ਨਾਮ ਜਪਿਆ ਜਾ ਰਿਹਾ ਹੈ, ਜਿੱਥੇ ਰੱਬ ਪਰਮੇਸ਼ਰ ਪਰਮਾਤਮਾ ਨੂੰ ਧਿਆਇਆ ਜਾ ਰਿਹਾ ਹੈ, ਭਈ ਉੱਥੇ ਜਾ ਕੇ ਬੈਠਣਾ ਕਰ, ਜਿੱਥੇ ਹਰ ਕਾ ਹਰ ਨਾਮ ਬਿਲੋਈਐ। ਸਹਿਜੇ ਹੀ ਹਰ ਨਾਮ ਲੇਹੁ। ਜਿਹੜਾ ਨਾਮ ਜਪਣਾ ਹੈ ਨਾ, ਸਤਿਗੁਰੂ ਜੀ ਕਹਿੰਦੇ ਸਹਿਜ ਵਿੱਚ ਟਿਕਣਾ ਕਰ, ਮਨ ਨੂੰ ਟਿਕਾਉਣਾ ਕਰ, ਮਨ ਦੀ ਇਕਾਗਰਤਾ ਬਣਾਉਣਾ ਕਰ। ਮਨ ਟਿਕ ਗਿਆ, ਮਨ ਦੀ ਇਕਾਗਰਤਾ ਬਣ ਗਈ, ਤੇਰਾ ਬੈਠਣਾ, ਤੇਰਾ ਇਸ ਦਰ ਤੇ ਆਉਣਾ, ਤੇਰਾ ਰੱਬ ਨੂੰ ਧਿਆਉਣਾ ਸਫਲ ਹੋ ਜਾਵੇਗਾ। ਭਾਵੇਂ ਸਤਿਗੁਰੂ ਜੀ ਕਹਿੰਦੇ ਕੁਝ ਹੀ ਖਿੰਨ ਮਾਤਰ ਸਮਾਂ ਹੀ ਮਨ ਟਿਕੇ, ਜੇ ਕਿਤੇ ਖਿੰਨ ਮਾਤਰ ਵੀ ਸਮਾਂ ਟਿਕ ਗਿਆ ਨਾ, ਤੇਰਾ ਭਲਾ ਹੋ ਜਾਵੇਗਾ। ਤਿਤ ਜਾਏ ਬਹੋ ਸਤ ਸੰਗਤੀ, ਜਿੱਥੇ ਹਰ ਕਾ ਹਰ ਨਾਮ ਬਿਲੋਈਐ, ਸਹਿਜੇ ਹੀ ਹਰ ਨਾਮ ਲੇਹੋ, ਹਰ ਤਤ ਨਾ ਖੋਈਐ, ਹਰ ਤਤ ਨਾ ਖੋਈਐ। ਪਰਮੇਸ਼ਰ ਪਰਮਾਤਮਾ ਦਾ ਨਾਮ ਤਤ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਆਹ ਤਤ ਕੱਢ ਦਿੱਤਾ ਜੀ, ਬਸ ਆਹ ਸਿਰਾ ਆ ਜੀ, ਇਸ ਤੋਂ ਉੱਪਰ ਕੋਈ ਗੱਲ ਨਹੀਂ। ਬਾਕੀ ਜਿੰਨੇ ਕਰਮ ਨੇ, ਜਿੰਨੇ ਆਪਾਂ ਦਾਨ ਪੁੰਨ ਨੇ, ਸਾਰੇ ਹੀ ਗੁਰਮੁਖ ਪਿਆਰਿਓ ਪਿੱਛੇ ਰਹਿ ਜਾਂਦੇ ਨੇ। ਸਭ ਤੋਂ ਉੱਤਮ ਕਾਰਜ ਜਿਹੜਾ ਹੈ ਉਹ ਨਾਮ ਹੈ, ਉਹ ਪਰਮੇਸ਼ਰ ਪਰਮਾਤਮਾ ਦਾ ਸਿਮਰਨ ਹੈ। ਸਾਹਿਬ ਜੀ ਕਹਿੰਦੇ ਸਹਿਜੇ ਹੀ ਹਰ ਨਾਮ ਲਿਓ, ਭਈ ਟਿਕ ਕੇ ਨਾਮ ਜਪਣਾ ਕਰੀ, ਧਿਆਨ ਕਰੀ, ਕਿਤੇ ਤਤ ਨਾ ਤੇਰੇ ਹੱਥੋਂ ਚਲਿਆ ਜਾਵੇ। ਬਿਲੋਈਏ ਦਾ ਅਰਥ ਹੈ ਰਿੜਕਣਾ ਪਾਉਣਾ, ਤੇ ਰਿੜਕਣਾ ਜਦੋਂ ਪਾਇਆ ਜਾਂਦਾ ਏ, ਜਿਹੜੀਆਂ ਸਵਾਣੀਆਂ ਨੇ ਆਪਣੇ ਹੱਥੀਂ ਰਿੜਕਣਾ ਪਾਇਆ ਏ, ਜਿਨ੍ਹਾਂ ਰਿੜਕਿਆ ਏ ਉਹਨਾਂ ਨੂੰ ਪਤਾ ਹੈ। ਅੱਜ ਤੇ ਪਲੱਗ ਦੇ ਵਿੱਚ ਸ਼ੂ ਲਾਓ ਤੇ ਸੁੱਚ ਔਨ ਕਰ ਦੇਵੋ ਤੇ ਆਪੇ ਮਧਾਣੀ ਚੱਲਦੀ ਰਹਿੰਦੀ ਏ।
ਪਰ ਕੋਈ ਸਮਾਂ ਸੀ ਨਾਲੇ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਸਭ ਤੋਂ ਪਹਿਲਾਂ ਕਾੜ ਦੇ ਵਿੱਚ ਜਮਾਇਆ ਹੋਇਆ ਦਹੀਂ ਵਾਲਾ ਕਾੜਨਾ ਚੱਕਣਾ, ਚਾਟੀ 'ਚ ਪਾਉਣਾ, ਮਧਾਣੀ ਪਾਉਣੀ, ਨੇਤਰਾ ਪਾਉਣਾ, ਅੱਟੀਆਂ ਹੱਥ ਵਿੱਚ ਪਕੜਨੀਆਂ ਤੇ ਸਹਿਜੇ ਸਹਿਜੇ ਉਹਨੂੰ ਰਿੜਕਣਾ ਆਰੰਭ ਕਰ ਦੇਣਾ। ਤੇ ਆਪਣੀ ਧੀ ਨੂੰ ਕਹਿਣਾ, ਧੀਏ ਆ ਤੈਨੂੰ ਸਿਖਾਵਾਂ, ਆ ਰਿੜਕ ਅੱਜ। ਤੇ ਜਦੋਂ ਉਹਨੇ ਬਹਿਣਾ ਤੇ ਉਹਨੇ ਥੋੜ੍ਹਾ ਤੇਜ਼ੀ ਕਰਨੀ ਸ਼ੁਰੂ ਕਰ ਦੇਣੀ, ਕਿਉਂਕਿ ਪਤਾ ਨਹੀਂ ਹੈ ਨਾ। ਫਿਰ ਮਾਂ ਨੇ ਕਹਿਣਾ, ਨਹੀਂ ਧੀਏ, ਰਿੜਕਣਾ ਇੱਦਾਂ ਨਹੀਂ ਪਾਉਣਾ, ਇਹ ਬੜੇ ਸਹਿਜ ਨਾਲ ਰਿੜਕਣਾ ਪੈਣਾ ਹੈ, ਬੜੀ ਹੌਲੀ ਹੌਲੀ ਰਿੜਕਣਾ ਪੈਣਾ, ਧਿਆਨ ਨਾਲ ਰਿੜਕਣਾ ਪੈਣਾ। ਜੇ ਤੇਜ਼ੀ ਕਰੇਂਗੀ ਤੱਤ ਨਹੀਂ ਮਿਲੇਗਾ, ਭਾਵ ਮੱਖਣ ਨਹੀਂ ਮਿਲੇਗਾ, ਮੱਖਣ ਹੱਥ 'ਚ ਨਹੀਂ ਆਏਗਾ। ਮੱਖਣ ਉਹਨਾਂ ਦੇ ਹੱਥ ਵਿੱਚ ਆਉਂਦਾ ਹੈ ਗੁਰਮੁਖ ਪਿਆਰਿਓ, ਜਿਹੜੇ ਸਹਿਜ ਵਿੱਚ ਟਿਕਦੇ ਨੇ, ਜਿਹੜੇ ਸਹਿਜ ਦੇ ਨਾਲ ਹਰੀ ਦੇ ਬਲੋਵਣੇ ਨੂੰ ਬੁਲਾਉਂਦੇ ਨੇ। ਹਰ ਕਾ ਬਿਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਹਰੀ ਦੇ ਨਾਮ ਦਾ ਬਲੋਵਣਾ ਪਈ ਪਾਉਣਾ ਕਰ ਸਹਿਜ ਵਿੱਚ ਟਿਕ ਕਰਕੇ, ਤੇ ਜਿਵੇਂ ਟਿਕਾ ਕੇ ਨਾਲੇ ਗੁਰਮੁਖ ਪਿਆਰਿਓ, ਸਾਡੀਆਂ ਦਾਦੀਆਂ ਮਾਤਾਵਾਂ ਵੱਡ ਵਡੇਰੇ ਤੁਸੀਂ ਬੈਠੇ ਹੋ, ਨਾਲੇ ਰੱਬ ਦਾ ਨਾਮ ਲਿਆ ਜਾਂਦਾ ਸੀ ਤੇ ਨਾਲੇ ਰਿੜਕਣਾ ਪਾਇਆ ਜਾਂਦਾ ਸੀ। ਹੁਣ ਉਸ ਰਿੜਕਣੇ ਨੂੰ ਕੋਈ ਪੰਦਰਾਂ ਵੀਹ ਤੀਹ ਮਿੰਟ ਲੱਗਦੇ ਸਨ, ਸਮਾਂ ਲੱਗਦਾ ਸੀ। ਓਨਾ ਸਮਾਂ ਰੱਬ ਵੱਲ ਧਿਆਨ ਸੀ, ਬੰਦਗੀ, ਕਿਉਂਕਿ ਬਾਕੀ ਸਾਰੇ ਆਪੋ ਆਪਣੇ ਕੰਮਾਂ ਕਾਜਾਂ 'ਤੇ ਆ, ਗੱਲ ਕਰਨ ਵਾਲਾ ਕੋਈ ਉਹ ਹੈ ਨਹੀਂ ਵੀ ਜਿਹਦੇ ਨਾਲ ਗੱਪਾਂ ਮਾਰੀਆਂ ਜਾਣ ਨਾ। ਹੁਣ ਵਾਲਾ ਨਹੀਂ ਗਾ ਮਾਹੌਲ ਵੀ ਹੁਣ ਆਪਾਂ ਨਾਮ ਤੇ ਵੈਸੇ ਦੇ ਦਿੱਤਾ ਜੀ, ਸਾਡੀ ਜਿਹੜੀ ਕਿਚਨ ਆ ਨਾ, ਉਹ ਓਪਨ ਕਿਚਨ ਆ, ਓਪਨ ਕਿਚਨ ਆ ਜੀ। ਓਪਨ ਕਿਚਨ ਦਾ ਮਤਲਬ ਵੀ ਹੁਣ ਅਸੀਂ ਪ੍ਰਸ਼ਾਦਾ ਪਕਾਉਂਦੇ ਹੋਈਏ ਤੇ ਪਕਾਉਂਦਿਆਂ ਪਕਾਉਂਦਿਆਂ ਹੀ ਅਸੀਂ ਸਕਰੀਨ ਦੇ ਉੱਪਰ, ਟੀ ਵੀ ਦੇ ਉੱਪਰ ਜੋ ਨਾਟਕ ਚੱਲ ਰਹੇ ਨੇ, ਜੋ ਚੇਟਕ ਚੱਲ ਰਹੇ ਨੇ, ਜੋ ਮਨ ਨੂੰ ਲੁਭਾਉਣ ਵਾਲੇ, ਮਾਇਆ 'ਚ ਫਸਾਉਣ ਵਾਲੇ, ਸਾਡੇ ਅੰਦਰ ਕੂੜ ਕਬਾੜ ਭਰਨ ਵਾਲੇ ਨੇ, ਐਸੀ ਸਕਰੀਨ ਚੱਲ ਰਹੀ ਹੈ, ਉੱਥੇ ਆਪਾਂ ਦੇਖ ਰਹੇ ਹਾਂ। ਵਡਭਾਗੇ ਨੇ ਉਹ ਜਿਹੜੇ gurbani ਲਾ ਕੇ ਰੱਖਦੇ ਨੇ। ਐਸੇ ਵੀ ਪਰਿਵਾਰ ਨੇ ਜਿਹੜੇ ਕਹਿੰਦੇ ਭਾਈ ਸਾਹਿਬ ਜੀ ਇਸ ਸਕਰੀਨ 'ਤੇ ਅੱਜ ਤੱਕ ਹੋਰ ਕੁਝ ਨਹੀਂ ਚੱਲਣ ਦਿੱਤਾ, ਬੱਚਿਆਂ ਨੂੰ ਵੀ ਨਹੀਂ ਲਾਉਣ ਦਿੱਤਾ। ਇੱਥੇ ਕੇਵਲ ਤੇ ਕੇਵਲ ਦਰਬਾਰ ਸਾਹਿਬ ਦੀ ਲਾਈਵ ਅੰਮ੍ਰਿਤ ਬਾਣੀ, ਨਿਰੰਕਾਰੀ ਬਾਣੀ ਚੱਲਦੀ ਹੈ ਜਾਂ ਆਪਣੇ ਗੁਰੂ ਘਰ ਦੀ ਬਾਣੀ ਚੱਲਦੀ ਹੈ। ਭਾਵ ਜਿਸੇ ਵੀ ਨਗਰ ਵਿੱਚ ਰਹਿੰਦੇ, ਜਿਵੇਂ ਇੱਥੇ ਰਹਿੰਦੇ ਹਾਂ, ਇੱਥੋਂ ਲਾਈਵ ਚੱਲਦਾ ਹੈ ਤੇ ਘਰਾਂ ਵਿੱਚ ਬੈਠੇ ਸਕਰੀਨ ਦੇ ਉੱਪਰ ਉਹ ਦੇਖ ਰਹੇ ਸੰਗਤ ਨੂੰ, ਗੁਰੂ ਦੇ ਦਰਸ਼ਨ ਕਰ ਰਹੇ ਨੇ, ਬਾਣੀ ਸੁਣ ਰਹੇ ਨੇ ਤੇ ਬਾਣੀ ਦੇ ਨਾਲ ਜੁੜੇ ਹੋਏ ਨੇ।
ਮੇਰੇ ਸਤਿਗੁਰੂ ਜੀ ਕਹਿੰਦੇ ਪਈ ਸਹਿਜ ਵਿੱਚ ਟਿਕ ਕਰਕੇ ਜਿਨ੍ਹਾਂ ਨੇ ਜਪਿਆ, ਉਹਨਾਂ ਨੇ ਤੱਤ ਪ੍ਰਾਪਤ ਕੀਤਾ ਹੈ। ਸਤਿਗੁਰ ਰਹਿਮਤ ਬਖਸ਼ਿਸ਼ ਕਰਨ ਸਾਡੇ ਤੇ, ਅਸੀਂ ਵੀ ਇਹ ਰਿੜਕਣਾ ਪਾਇਆ ਹੋਇਆ, ਬੈਠੇ ਹਾਂ ਗੁਰੂ ਦੀ ਚਰਨਾਂ ਦੇ ਵਿੱਚ। ਬਸ ਹੁਣ ਲੋੜ ਇੰਨੀ ਹੈ ਕਿ ਇਸ ਨੇਤਰੇ ਨੂੰ ਸਹਿਜ ਦੇ ਨਾਲ ਖਿੱਚਣਾ ਹੈ, ਟਿਕਾ ਦੇ ਨਾਲ। ਤੁਹਾਡਾ ਵੀ ਮਨ ਟਿਕੇ, ਦਾਸ ਦਾ ਵੀ ਟਿਕਣਾ ਕਰੇ, ਅਸੀਂ ਸਾਰੇ ਮਨ ਟਿਕਾ ਕੇ ਗੁਰੂ ਚਰਨਾਂ ਦਾ ਧਿਆਨ ਧਰਨਾ ਹੈ। ਅੰਮ੍ਰਿਤ ਬਾਣੀ, ਨਿਰੰਕਾਰੀ ਬਾਣੀ ਦੇ ਨਾਲ ਜੁੜਨ ਦਾ ਯਤਨ ਕਰਨਾ ਹੈ। ਇੱਕ ਵਾਰੀ ਜਪੋ ਜੀ, ਸਤਿਨਾਮ waheguru, ਸਤਿਨਾਮ waheguru, ਸਤਿ।